ਪਰ ਅਸੀਂ ਕਿਸਾਨੀ ਅੰਦੋਲਨ 'ਚ ਵੇਖੇ ਸੀ, ਉੱਥੇ Oxygen ਦੇ ਸਿਲੰਡਰਾਂ ਦੇ ਵੀ ਲੰਗਰ ਲੱਗੇ ਸੀ। ਬੜੀਆਂ ਸੰਸਥਾਵਾਂ ਨੇ ਵਿਦੇਸ਼ਾਂ 'ਚੋਂ ਭਰਾਵਾਂ ਨੇ ਆਪਣਿਆਂ ਨੇ ਲੱਖਾਂ ਰੁਪਈਆ ਖਰਚ ਕਰਕੇ ਹੱਥ ਖੜੇ ਕਰਤੇ ਸਰਕਾਰਾਂ ਨੇ ਵੀ। ਉੱਥੇ ਫਿਰ ਗੁਰੂ ਦੇ ਸਿੱਖਾਂ ਨੇ ਰਲ ਰਲ ਕੇ, ਇਹ ਤਾਂ ਗੱਲ ਪੱਕੀ ਹੈ ਜੀ, ਇੱਕ ਇਹ ਮਿਹਰ ਕਹਿ ਲਓ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ, ਵੀ ਇਹ ਆਪਾਂ ਇੱਥੋਂ ਦੀ ਨਹੀਂ ਗੱਲ ਕਰਦੇ, ਵਿਦੇਸ਼ਾਂ 'ਚ ਵੀ ਜਿੱਥੇ ਅਮਰੀਕਾ ਵਰਗੀ ਕੰਟਰੀ ਦਾ ਡਾਲਰ ਸਭ ਤੋਂ ਵਜਨਦਾਰ ਆ, ਉਹਨਾਂ ਕੰਟਰੀਆਂ ਨੇ ਵੀ ਇਹ ਗੱਲ ਕਹਿ ਦਿੱਤੀ ਸੀ ਕਿ ਸਾਡੇ ਕੋਲੋਂ ਓਨਾ ਵਧੀਆ ਪ੍ਰਬੰਧ ਨਹੀਂ ਹੋ ਸਕਿਆ ਜਿੰਨਾ ਗੁਰਦੁਆਰਿਆਂ 'ਚੋਂ ਲੰਗਰ ਬਣ ਬਣ ਕੇ ਲੋਕਾਂ ਦੇ ਘਰਾਂ 'ਚ ਗਿਆ ਵਾ। ਪੰਜ ਪੰਜ ਸੌ ਹਜ਼ਾਰ ਨਿਊਯਾਰਕ ਵਰਗੀ ਸਿਟੀ ਦੇ ਵਿੱਚੋਂ ਲੰਗਰ ਬਣ ਬਣ ਕੇ, ਇਕੱਲਾ ਗੁਰਦੁਆਰਿਆਂ 'ਚੋਂ ਨਹੀਂ, ਆਪਣੇ ਪੰਜਾਬੀਆਂ ਨੇ ਆਪਣੇ ਘਰਾਂ 'ਚ ਵੀ ਪ੍ਰਸ਼ਾਦਾ ਪਾਣੀ ਬਣਾ ਬਣਾ ਕੇ ਆਪਣੇ ਇਰਦ ਗਿਰਦ ਮਦਦ ਕੀਤੀ ਆ। ਤੇ ਅਮਰੀਕਾ ਵਰਗੀ ਕੰਟਰੀ ਵਿੱਚ ਰਾਸ਼ਟਰਪਤੀ ਨੂੰ ਕਹਿਣਾ ਪਿਆ ਸੀ ਗੁਰਦੁਆਰੇ ਦੀ ਸੇਵਾ ਵੇਖ ਕੇ ਵੀ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਇਲਾਕੇ ਵਿੱਚ ਇੱਦਾਂ ਦੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਨੇ। ਵੇਖੋ, ਸਾਡੇ ਜਿਹੜੀ ਚੰਗਿਆਈ ਆ ਉਹ ਉਹਨੂੰ ਵੀ ਮੰਨਣਾ ਪੈਣਾ, ਪਰ ਕੁਝ ਕਮੀਆਂ ਨੇ ਕਿ ਸਾਡੇ 'ਚ ਇੰਨੇ ਗੁਣ ਹੋਣ ਦੇ ਬਾਵਜੂਦ ਸਾਨੂੰ ਆਪਣੇ ਗੁਰੂ ਦਾ ਦਰ ਛੱਡ ਕੇ ਪਾਸੇ ਜਾਣਾ ਕਿਉਂ ਪੈਂਦਾ, ਸਵਾਲ ਇਹ ਹੈ। ਜੇ ਦੂਜਿਆਂ ਦੇਸ਼ਾਂ ਦੇ ਰਾਸ਼ਟਰਪਤੀ ਐਡੀ ਵੱਡੀ ਤਾਰੀਫ ਕਰ ਸਕਦੇ ਵੀ ਇਹ ਸਿੱਖਾਂ 'ਚ ਕੁਆਲਿਟੀ ਹੈ, ਇਹ ਤਾਂ ਹੈ ਵੀ ਗੱਲ ਸੱਚੀ ਆ। ਤੁਸੀਂ ਲੰਗਰ ਦੇ ਨਾਂ ਤੇ, ਸੇਵਾ ਦੇ ਨਾਂ ਤੇ ਜਿੰਨਾ ਮਰਜ਼ੀ, ਫਿਰ ਇਹ ਧਿਆਨ ਦੇਣ ਦੀ ਜ਼ਰੂਰਤ ਹੈ। ਇੱਕੋ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਕਹਿ ਲਓ, ਆਪਾਂ ਕਹਿ ਲਓ ਕਿ ਐਡਾ ਵੱਡੀ ਮਿਹਰ ਹੈ ਮਾਲਕ ਦੀ ਵੀ ਅਸੀਂ ਹਰ ਪੱਖੋਂ ਅੱਗੇ ਹੋ ਕੇ ਤੁਰਦੇ ਹਾਂ, ਪਰ ਜਦੋਂ ਅਸੀਂ ਪਖੰਡਵਾਦ ਕਰਮਕਾਂਡ ਵਾਲੇ ਬੰਨੇ ਤੁਰਦੇ ਹਾਂ ਉਦੋਂ ਵੀ ਅਸੀਂ ਸਿਖਰ ਕਰਕੇ ਹਟਦੇ ਹਾਂ। ਉਧਰ ਸਾਨੂੰ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਗੱਲ ਕਹਿਣਾ ਚਾਹੁੰਦੇ ਹਾਂ ਮੈਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਹੜੀ ਪਾਤਸ਼ਾਹ ਨੇ ਗੱਲ ਕਹਿਤੀ ਕਿੱਡੀ ਵਜਨਦਾਰ ਹੈ ਕਿ ਪਵਨ ਆਰੰਭ, ਮਨੁੱਖ ਦਾ ਮੂਲ ਕੀ ਹੈ? ਹਵਾ। ਜੇ ਸਾਹ ਆ ਗਿਆ ਤੇ ਮਨੁੱਖ ਜਿਉਂਦਾ, ਜੇ ਸਾਹ ਨਾ ਆਇਆ ਤੇ ਮਨੁੱਖ ਖਤਮ ਹੈ। ਸਭ ਤੋਂ ਪਹਿਲਾਂ ਮਨੁੱਖ ਨੂੰ ਸਾਫ਼ ਸੁਥਰੀ ਹਵਾ ਚਾਹੀਦੀ ਆ। ਹੁਣ ਆਪਾਂ ਪੜ੍ਹਦੇ ਹਾਂ ਸ਼ਲੋਕ ਗੁਰੂ ਗ੍ਰੰਥ ਸਾਹਿਬ 'ਚ ਦੋ ਵਾਰ ਆਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇੱਕ ਵਾਰੀ ਜਪਜੀ ਸਾਹਿਬ ਦੇ ਅਖੀਰ 'ਚ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ, ਇੱਕ ਵਾਰੀ ਸੇਮ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਨੇ ਵੀ ਉਚਾਰਨ ਕੀਤਾ ਹੈ। ਇੱਥੇ ਪਵਨ ਗੁਰੂ, ਉੱਥੇ ਪੌਣ ਗੁਰੂ ਹੈ। ਫਰਕ ਥੋੜ੍ਹੇ ਜਿਹੇ ਅੱਖਰਾਂ ਦਾ ਹੋ ਸਕਦਾ ਹੈ, ਪਰ ਉਹਨਾਂ ਦੇ ਅੰਤਰੀ ਭਾਵ ਹੀ ਇੱਕ ਹੀ ਨੇ। ਹੁਣ ਜਦੋਂ ਕਿਹਾ ਪਵਨ ਗੁਰੂ ਪਾਣੀ ਪਿਤਾ, ਇਹਦਾ ਮਤਲਬ ਸਾਡੀ ਹਵਾ ਗੁਰੂ ਹੈ? ਨਹੀਂ, ਇਹਦਾ ਮਤਲਬ ਹੈ ਜਿਵੇਂ ਸਰੀਰ ਨੂੰ ਜਿਉਂਦਾ ਰੱਖਣ ਲਈ Oxygen ਜ਼ਰੂਰੀ ਹੈ, ਜੇ ਹਵਾ ਨਹੀਂ ਮਿਲੇਗੀ ਮਨੁੱਖ ਖਤਮ ਆ, ਮਨ ਨੂੰ ਜਿਉਂਦਾ ਰੱਖਣ ਲਈ ਇੰਨਾ ਹੀ ਗੁਰੂ ਜ਼ਰੂਰੀ ਹੈ। ਫਿਰ ਦੁਬਾਰਾ ਰਿਪੀਟ ਕਰਾਂ ਜੀ, ਜੇ ਸਾਡੇ ਤਨ ਨੂੰ ਸਾਫ਼ ਸੁਥਰੀ ਹਵਾ ਨਹੀਂ ਮਿਲੇਗੀ ਸਾਡਾ ਤਨ ਡੈੱਡ, ਜੇ ਸਾਡੇ ਮਨ ਨੂੰ ਗੁਰੂ ਦਾ ਉਪਦੇਸ਼ ਨਹੀਂ ਮਿਲੇਗਾ ਤੇ ਸਾਡਾ ਮਨ ਖਤਮ ਹੈ, ਡੈੱਡ। ਇਹਨੂੰ ਆਖਿਆ ਸੀ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ, ਪਸ਼ੂ ਪ੍ਰੇਤ ਮੁਗਧ ਭੈ ਸ਼ਰੋਤੇ ਹਰ ਨਾਮਾ ਮੁਖ ਗਾਇਆ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੇ। ਮਾਰ ਕੇ ਕਿਵੇਂ ਜਿਉਂਦਾ ਕਰਦਾ? ਗੁਰੂ ਜਿਹੜੇ ਲੋਕ ਬੁਰਿਆਂ ਕੰਮਾਂ ਵਿੱਚ ਪੈ ਕੇ ਚੰਗਿਆਈ ਵੱਲੋਂ ਮਰ ਚੁੱਕੇ ਸੀ ਨਾ, ਖਤਮ ਹੋ ਚੁੱਕੇ ਸੀ, ਗੁਰੂ ਜੀ ਆਪਣੀ ਸਿੱਖਿਆ ਨਾਲ ਉਹਨਾਂ ਨੂੰ ਫਿਰ ਜਿਉਂਦੇ ਕਰਕੇ ਚੰਗੇ ਕੰਮਾਂ 'ਚ ਲਾ ਸਕਦੇ ਨੇ। ਹਾਂ, ਜੇ ਕੋਈ ਮਨੁੱਖ ਇਸ ਰਸਤੇ ਤੁਰਨ ਲਈ ਤਿਆਰੀ ਕਰ ਲਵੇ ਤਾਂ ਕਰ ਸਕਦੇ ਨੇ। ਗੁਰੂ ਕੋਲ ਕਲਾ ਹੈ। ਗੁਰੂ ਮਨੁੱਖ ਨੂੰ ਕੰਚਨ, ਇੱਕ ਮਨੂਰ ਲੋਹੇ ਨੂੰ ਵੀ ਸੋਨਾ ਬਣਾਉਣ ਦੀ ਤਾਕਤ ਰੱਖਦੇ ਨੇ। ਸਤਿਗੁਰ ਪਾਰਸ ਪਰਸੈ ਕੰਚਨ ਕਰੇ ਮਨੂਰ ਮਲੀਨਾ, ਸਤਿਗੁਰ ਬਾਵਨ ਚੰਦਨੋ ਵਾਂਸ ਸਵਾਸ ਕਰੇ ਲਖੀਣਾ। ਗੁਰੂ ਵਿੱਚ ਇੱਕ ਕਲਾ ਹੈ। ਤੋ ਪਵਨ ਆਰੰਭ, ਮਨੁੱਖ ਦਾ ਮੂਲ ਆਰੰਭ ਹੋ ਗਿਆ ਵੀ ਬਾਅਦ ਦੇ ਵਿੱਚ ਬਾਕੀ ਗੱਲਾਂ ਤੇ ਬਾਅਦ ਚ ਆਉਣੀਆਂ, ਵੀ ਮਨੁੱਖ ਨੂੰ ਸਾਫ਼ ਸੁਥਰੀ ਹਵਾ ਤੇ ਮਿਲੇ ਨਾ। ਤੇ ਆਹ ਜਿਹੜੀ ਦਰਖਤ ਆ ਸਾਡੇ ਸਭ ਤੋਂ ਵਧੀਆ ਮਿੱਤਰ ਨੇ, ਗਰੀਨਰੀ ਜਿਹੜੀ ਆ। ਤੋ ਇਹਨਾਂ ਇਲਾਕਿਆਂ 'ਚ ਆਣ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਤੁਸੀਂ ਗਰੀਨਰੀ ਦੇ ਵਿੱਚ ਬੈਠੇ ਹੋ, ਸੋਹਣੇ ਦਰਖਤ ਨੇ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਜਿੰਨੇ ਵਧੀਆ ਦਰਖਤ ਹੋਣਗੇ, ਜਿੰਨੇ ਸਾਫ਼ ਸੁਥਰੀ ਤੁਹਾਡੀ ਬਾਹਰ ਦੀ ਜਿਹੜੀ ਵਾਤਾਵਰਨ ਹੋਏਗਾ, ਤੁਹਾਨੂੰ ਸਾਹ ਲੈਣ ਵਿੱਚ ਦਿੱਕਤ ਨਹੀਂ ਆਏਗੀ, ਮਨੁੱਖ ਵਧੀਆ। ਤੇ ਤੁਸੀਂ ਵੇਖਿਆ ਹੋਵੇਗਾ ਜਿਨ੍ਹਾਂ ਇਲਾਕਿਆਂ 'ਚ ਬਹੁਤ ਜ਼ਿਆਦਾ ਦਰਖਤ ਸੀ, ਉੱਥੇ ਕੋਵਿਡ ਦੇ ਦੌਰਾਨ ਵੀ ਕਿਸੇ ਨੂੰ ਸਾਹ ਲੈਣ 'ਚ ਦਿੱਕਤ ਨਹੀਂ ਆਈ। ਤੋ ਜਿੱਥੇ ਮਨੁੱਖ ਨੇ ਆਪਣੇ ਆਪ ਨੂੰ ਆਪ ਹੀ ਖਤਮ ਕੀਤਾ, ਜਦੋਂ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ ਨਾ, ਤੇ ਕੁਦਰਤ ਫਿਰ ਆਪਣਾ ਰੰਗ ਜ਼ਰੂਰ ਵਿਖਾਉਂਦੀ ਹੈ। ਤੋ ਆਹ ਸਰੀਰ ਵੀ ਉਸੇ ਕੁਦਰਤ ਦਾ ਹਿੱਸਾ ਹੀ ਆ ਜੀ। ਜਦੋਂ ਅਸੀਂ ਇਹਦੇ ਨਾਲ ਵੀ ਖਿਲਵਾੜ ਕਰਦੇ ਹਾਂ ਨਾ, ਤੇ ਫਿਰ ਬਹੁਤ ਜ਼ਿਆਦੀਆਂ ਸਮੱਸਿਆ ਵਿੱਚੋਂ ਦੀ ਅੱਜ ਇਨਸਾਨ ਨੂੰ ਲੰਘਣਾ ਪੈ ਰਿਹਾ। ਤੋ ਖੈਰ ਜਿਹੜੀ ਮੈਂ ਬੇਨਤੀ ਕਰ ਰਿਹਾ, ਪਾਤਸ਼ਾਹ ਕਹਿੰਦੇ ਪਵਨ ਆਰੰਭ। ਹੇ ਸਿੱਧ ਲੋਕੋ, ਜਿਹੜਾ ਤੁਸੀਂ ਤੁਹਾਡਾ ਸਵਾਲ ਸੀ ਕਿ ਇਨਸਾਨ ਦਾ ਮੂਲ ਕੀ ਹੈ, ਉਹ ਹੈ ਜੇ ਹਵਾ ਆ ਗਈ, ਸਾਹ ਆ ਗਿਆ ਤੇ ਮਨੁੱਖ ਜਿਉਂਦਾ। ਦੂਜਾ ਤੁਹਾਡਾ ਸਵਾਲ ਸੀ ਕਿ ਕਿਹੜੀ ਮੱਤ ਲੈਣ ਦਾ ਟਾਈਮ ਹੈ, ਤੋ ਸਤਿਗੁਰ ਦਾ ਜਵਾਬ ਸੀ ਪਵਨ ਆਰੰਭ ਸਤਿਗੁਰ ਮਤ ਵੇਲਾ। ਇਹ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ, ਸਤਿਗੁਰੂ ਦੀ ਮੱਤ ਲੈਣ ਦਾ। ਤੇ ਜੇ ਮਨੁੱਖ ਇਸ ਦੁਨੀਆ ਤੇ ਆ ਕੇ ਉਹਨੇ ਆਪਣੇ ਸਤਿਗੁਰ ਦੀ ਮੱਤ ਨਹੀਂ ਲਈ, ਇਹਦਾ ਮਤਲਬ ਇੱਥੇ ਖੁੰਝ ਗਿਆ ਆਣ ਕੇ। ਹੁਣ ਮਾਰੋ ਧਿਆਨ ਆਪਾਂ, ਕਿੰਨੇ ਲੋਕ ਨੇ ਜਿਹੜੇ ਸਤਿਗੁਰ ਦੀ ਮੱਤ ਲੈਣਾ ਚਾਹੁੰਦੇ ਨੇ। ਮੱਤ ਤੇ ਉਹ ਲਵੇਗਾ ਜਿਹੜਾ ਪਹਿਲਾਂ ਮੰਨੇਗਾ ਕਿ ਮੇਰੇ ਕੋਲ ਮੱਤ ਦੀ ਕਮੀ ਹੈ। ਤੁਸੀਂ ਕਿਸੇ ਨੂੰ ਅਕਲ ਦਿਓ, ਪਹਿਲਾਂ ਤਾਂ ਖੁਦ ਸਵੀਕਾਰ ਕਰੇਗਾ ਨਾ ਵੀ ਮੇਰੇ ਕੋਲ ਅਕਲ ਹੈ ਨਹੀਂ, ਇੱਥੇ ਤਾਂ ਸਭ ਕੋ ਪੂਰਾ ਆਪੇ ਹੋਵੇ। ਸਾਰੇ ਬੋਲੋ ਜੀ, ਸਭ ਕੋ ਪੂਰਾ ਘੱਟ। ਤੁਸੀਂ ਆਪਣੇ ਪਰਿਵਾਰ 'ਚ ਕਿਸੇ ਨੂੰ ਸਮਝਾ ਕੇ ਵੇਖੋ, ਕਈ ਵਾਰੀ ਬੱਚਿਆਂ ਨੂੰ ਨਹੀਂ ਆਪਾਂ ਕਹਿੰਦੇ ਪੁੱਤ ਇੱਦਾਂ ਨਾ ਕਰ, ਉਹਦਾ ਡੈਡੀ ਤੁਸੀਂ ਰਹਿਣ ਦਿਓ, ਤੁਹਾਡਾ ਟਾਈਮ ਹੋਰ ਸੀ, ਸਾਡਾ ਟਾਈਮ ਹੋਰ ਹੈ। ਛੋਟੇ ਛੋਟੇ ਬੱਚੇ ਵੀ ਕਈ ਵਾਰੀ ਤੁਹਾਡੇ ਅੱਗੇ, ਤੁਹਾਡੀਆਂ ਧੀਆਂ, ਤੁਹਾਡੇ ਬੱਚੇ ਵੀ ਕਈ ਵਾਰੀ ਇਹ ਸ਼ਬਦ ਬੋਲ ਦਿੰਦੇ ਨੇ। ਤੇ ਉੱਥੇ ਫਿਰ ਪਿੱਛੇ ਬੈਠਾ ਦਾਦਾ ਵੀ ਮਹਿਸੂਸ ਕਰਦਾ, ਕਹਿੰਦਾ ਪੁੱਤ ਤੂੰ ਹੀ ਕਦੀ ਕਦੀ ਮੈਨੂੰ ਇਦਾਂ ਹੀ ਜਵਾਬ ਦਿੰਦਾ ਹੁੰਦਾ ਸੀ। ਤੇ ਅੱਜ ਤੈਨੂੰ ਸਮਝ ਲੱਗੀ ਨਾ ਵੀ ਜਦੋਂ ਬਾਪ ਦੇ ਅਹੁਦੇ ਤੇ ਬੰਦਾ ਪਹੁੰਚਦਾ ਤੇ ਕਿੱਦਾਂ ਬੀਤਦੀ ਹੈ। ਜਦੋਂ ਬੱਚੇ ਗਾੜੀਆਂ ਜਵਾਬ ਦੇਣ, ਭਾਵੇਂ ਮਾਂ ਬਾਪ ਨੇ ਗਲਤ ਗੱਲ ਨਹੀਂ ਕਹੀ, ਉਹ ਜਵਾਨੀ ਦਾ ਜੋਸ਼ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਸੀਂ ਆਹ ਕੰਮ ਕਰਨ ਜਾ ਰਹੇ ਹਾਂ ਤੇ ਸਾਡਾ ਫਾਇਦਾ ਹੈ ਕਿ ਨੁਕਸਾਨ ਹੈ, ਪਤਾ ਨਾ ਉਹਨਾਂ ਨੂੰ। ਕਿਉਂਕਿ ਬਾਣੀ 'ਚ ਚੰਚਲ ਮਤ ਬਾਰਕ ਬਪਰੇ ਕੀ ਕਿਉਂ ਆਖਿਆ ਭਲਾ? ਜਿਹੜਾ ਬੱਚਾ ਉਹਦੀ ਮੱਤ ਨੂੰ ਚੰਚਲ ਕਿਉਂ ਆਖਿਆ? ਪਰ ਕਿੱਡੀ ਕਮਾਲ ਦੀ ਗੱਲ ਹੈ, ਇਹ ਗੱਲ ਸਾਹਿਬਜ਼ਾਦਿਆਂ ਉੱਤੇ ਨਹੀਂ ਢੁਕਦੀ ਵੀ ਚੰਚਲ ਮੱਤ ਸੀ। ਇੱਥੇ ਬੱਚੇ ਦੀ ਚੰਚਲ ਮੱਤ ਹੋਵੇ ਤੇ ਆਪਾਂ ਕਈ ਵਾਰੀ ਦਸ ਬਾਰਾਂ ਪੰਦਰਾਂ ਵੀਹ ਸਾਲ ਤੱਕ ਵੀ ਬੱਚੇ ਫੈਸਲਾ ਨਹੀਂ ਕਰ ਪਾਉਂਦੇ ਵੀ ਜ਼ਿੰਦਗੀ ਦਾ ਮਾਰਗ ਕਿਹੜਾ ਸਹੀ ਆ। ਪਰ ਇਹ ਸ਼ਬਦ ਸਾਹਿਬਜ਼ਾਦਿਆਂ ਉੱਤੇ ਬਿਲਕੁਲ ਨਹੀਂ ਢੁਕਦਾ ਵੀ ਉਹਨਾਂ ਦੀ ਮੱਤ ਚ ਸੱਤ ਸਾਲ ਦੇ ਨੌ ਸਾਲ ਦੇ ਸਾਹਿਬਜ਼ਾਦੇ, ਏਡੀ ਵੱਡੀ ਜ਼ਿੰਮੇਵਾਰੀ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੂਰੀ ਕੌਮ ਦਾ ਇੰਜ ਕਹਿ ਲਓ ਵੀ ਉੱਥੇ ਉਹਨਾਂ ਦੇ ਉੱਤੇ ਧਿਆਨ ਹੈ ਵੀ ਜੇ ਉੱਥੇ ਮਾੜਾ ਜਿਹਾ ਵੀ ਕਿਤੇ ਥਿੜਕ ਗਏ, ਐਵੇਂ ਕਿਸੇ ਬੰਦੇ ਨੇ ਉੱਠ ਕੇ ਕੱਲ੍ਹ ਨੂੰ ਕਹਿਣਾ ਗੁਰੂ ਦੇ ਬੱਚੇ ਥਿੜਕ ਗਏ, ਡੋਲ ਗਏ। ਪਰ ਉਹਨਾਂ ਨੇ ਆਪਣੇ ਪਿਤਾ ਦਾ ਸਿਰ ਨੀਵਾਂ ਨਹੀਂ ਹੋਣ ਦਿੱਤਾ। ਨੀਹਾਂ 'ਚ ਚਿਣੇ ਗਏ, ਤਸੀਹੇ ਝੱਲ ਲਏ ਉਹਨਾਂ ਨੇ, ਪਰ ਗੁਰੂ ਦੇ ਲਾਲ ਅਖੀਰ ਤੱਕ ਚੜ੍ਹਦੀ ਕਲਾ ਵਿੱਚ ਸ਼ਹਾਦਤ ਦੇ ਜਾਮ ਪੀ ਗਏ। ਇਹ ਇੰਜ ਕਹਿ ਲਓ ਉਹ ਨੀਹਾਂ 'ਚ ਖਲੋ ਗਏ, ਪਰ ਇੰਨੇ ਲੰਬੇ ਟਾਈਮ ਦੀ ਜਿਹੜੀ ਹਕੂਮਤ ਸੀ ਲੋਕਾਂ ਦੇ ਜ਼ੁਲਮ ਕਰਦੀ ਆਈ ਸੀ, ਜੜ੍ਹਾਂ ਪੱਟ ਕੇ ਰੱਖ ਦਿੱਤੀਆਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਉਹਨਾਂ ਦੀਆਂ। ਤੇ ਇਹੋ ਜਿਹੀਆਂ ਜੜ੍ਹਾਂ ਪੱਟੀਆਂ, ਸਤਾਰਾਂ ਸੌ ਚਾਰ ਵਿੱਚ ਸ਼ਹਾਦਤ ਦਾ ਜਾਮ ਪੀਤਾ ਤੇ ਸਤਾਰਾਂ ਸੌ ਦਸ ਦਸ ਮਈ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਫੜ ਕੇ ਉਹਨੂੰ ਦਰਖਤ ਦੇ ਨਾਲ ਮੁੜ ਕੇ ਟੰਗਿਆ, ਗਲੀਆਂ ਵਿੱਚ ਧੂਇਆ ਗਿਆ ਸਰਹੰਦ ਦੀਆਂ ਦੇ ਵਿੱਚ, ਦਰਖਤ ਨਾਲ ਟੰਗਿਆ ਉਹਨੂੰ, ਮੁੜ ਕੇ ਉਹਨੂੰ ਦਫਨਾਇਆ ਨਹੀਂ। ਤੁਹਾਨੂੰ ਪਤਾ ਮੁਸਲਮਾਨ ਜਿਹੜਾ ਉਹ ਚੜ੍ਹਾਈ ਕਰਦਾ ਉਹਨੂੰ ਦਫਨਾਉਂਦੇ ਆ, ਵਜ਼ੀਰ ਖਾਨ ਨੂੰ ਦਫਨਾਇਆ ਨਹੀਂ ਗਿਆ, ਉਹਨੂੰ ਦਰਖਤ ਨਾਲ ਉਹਦੀ ਸਰੀਰ ਨੂੰ ਟੰਗਿਆ ਗਿਆ, ਸਾਰਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਤੇ ਦਸ ਮਈ ਸਤਾਰਾਂ ਸੌ ਦਸ ਨੂੰ ਬੰਦਾ ਸਿੰਘ ਬਹਾਦਰ ਨੇ ਖਾਲਸੇ ਨਿਸ਼ਾਨ ਸਰਹੰਦ ਦੀ ਧਰਤੀ ਉੱਤੇ ਝੁਲਾ ਦਿੱਤਾ ਸੀ।